lakhasidhana ਆਪਣੇ ਬੇਬਾਕ ਅੰਦਾਜ਼ ਦੇ ਨਾਲ ਜ਼ਰੂਰ ਜਾਣੇ ਜਾਂਦੇ ਨੇ। ਬਠਿੰਡਾ ਤੋਂ ਲੋਕ ਸਭਾ ਇਲੈਕਸ਼ਨ ਲੜ ਚੁੱਕੇ ਨੇ, ਪਰ ਜਿੱਤ ਹਾਸਲ ਨਹੀਂ ਹੋ ਸਕੀ। ਪਰ ਤਾਂ ਵੀ lakhasidhana ਐਕਟਿਵ ਨੇ, lakhasidhana ਲੋਕਾਂ 'ਚ ਵਿਚਰ ਰਹੇ ਨੇ। ਆਮ ਤੌਰ ਦੇ ਉੱਤੇ lakhasidhana ਜਾਣੇ ਜਾਂਦੇ ਨੇ ਪੇਂਡੂ ਤਬਕੇ ਦੇ ਨਾਲ ਵਿਚਰਨ ਵਾਲੇ, ਉਹਨਾਂ ਦੀਆਂ ਮੁਸ਼ਕਲਾਂ ਮੁਸੀਬਤਾਂ ਨੂੰ ਸਮਝਣ ਵਾਲੇ, ਲੋਕਾਂ ਤੱਕ ਪਹੁੰਚਾਉਣ ਵਾਲੇ, ਮਜ਼ਲੂਮਾਂ ਦੀ ਆਵਾਜ਼ ਚੁੱਕਣ ਵਾਲੇ। ਪਰ ਆਮ ਤੌਰ ਤੇ ਵੇਖਿਆ ਜਾਵੇ ਤਾਂ lakhasidhana ਦਾ ਆਏ ਦਿਨ ਕਿਸੇ ਨਾਲ ਪੇਚਾ ਪਿਆ ਹੀ ਰਹਿੰਦਾ। ਕਿਸੇ ਨਾ ਕਿਸੇ ਨਾਲ lakhasidhana ਦੀ ਕੁੰਡੀ ਅੜੀ ਰਹਿੰਦੀ ਹੈ ਔਰ ਦੁਬਾਰਾ ਇਹੀ ਕੁਝ ਸਾਹਮਣੇ ਆਇਆ। ਪਰ ਇਸ ਵਾਰ ਇੱਕ ਸਰਕਾਰੀ ਹਸਪਤਾਲ ਦੀ ਮੈਡਮ ਦੇ ਨਾਲ ਪੇਚਾ ਪੈ ਗਿਆ lakhasidhana ਦਾ। ਹਸਪਤਾਲ ਦੇ ਅੰਦਰ ਹੀ ਹਾਈ ਵੋਲਟੇਜ ਡਰਾਮਾ ਔਰ ਦੋਵੇਂ ਪਾਸਿਓਂ ਤਕਰਾਰ ਦੇ ਸੁਰ ਨਜ਼ਰ ਆਏ ਨੇ। ਦੋਵੇਂ ਪਾਸਿਓਂ ਇੱਕ ਦੂਸਰੇ ਦੇ ਉੱਤੇ ਤੋਹਮਤਾਂ ਮੜੀਆਂ ਗਈਆਂ, ਇੱਕ ਦੂਸਰੇ ਦੇ ਉੱਤੇ ਤਕਰੀਰਾਂ ਕੱਸੀਆਂ ਗਈਆਂ। lakhasidhana ਖੈਬੜਦੇ ਨਜ਼ਰ ਆ ਰਹੇ ਨੇ ਪ੍ਰਸ਼ਾਸਨ ਦੇ ਨਾਲ, ਹਸਪਤਾਲ ਪ੍ਰਸ਼ਾਸਨ ਦੇ ਨਾਲ, ਔਰ ਸਾਹਮਣੇ ਉਹਨਾਂ ਦੇ ਖੜੇ ਹੋਏ ਨੇ ਇੱਕ ਮੈਡਮ ਜਿਹੜੇ ਹਸਪਤਾਲ ਦੇ ਵਿੱਚ ਕੰਮ ਕਰਦੇ ਨੇ। ਕੀ ਕੁਝ ਹੋਇਆ, ਆਓ ਦੇਖਦੇ ਹਾਂ।
ਤੁਸੀਂ ਮਰੀਜ਼ਾਂ ਦਾ ਹਾਲ ਦੇਖੋ, ਕੀਮੋ ਲੱਗੀ ਹੈ ਮਰੀਜ਼ਾਂ ਦੇ, ਬੁਰਾ ਹਾਲ ਹੈ, ਬਿਲਕੀ ਜਾਂਦੇ ਆ। ਇੱਕ ਵੀ ਏਸੀ ਚੱਲਦਾ ਦਿਖਾ ਦੋ, ਤੁਹਾਡੇ 10 ਏਸੀ ਲੱਗੇ ਹੋਏ ਕਿ ਜਿਹੜੀਆਂ ਐਕਸਪਾਇਰ ਡੇਟ ਦੀਆਂ ਦਵਾਈਆਂ ਚਾੜੀ ਜਾਂਦੇ ਆ। ਇਹਦੇ ਜਿਹੜੇ ਪਿਛਲੇ, ਚਲੋ ਨਹੀਂ, ਅਸੀਂ ਸਟੇਟਮੈਂਟ, ਅਸੀਂ ਕੋਈ ਹਵਾ ਸਟੇਟਮੈਂਟ ਨਹੀਂ ਦੇ ਰਹੇ।
ਇਸ ਤਰ੍ਹਾਂ ਦੀਆਂ ਸਟੇਟਮੈਂਟ ਜੇ ਤੁਸੀਂ ਦਿਓਗੇ ਤਾਂ ਦੇਖੋ ਕੀ ਕਹਿ ਰਹੇ ਹੋ ਤੁਸੀਂ?
ਨਹੀਂ ਨਹੀਂ, ਕੋਈ ਇਹੋ ਜਿਹਾ ਗਲਤ ਹੋਵੇ।
ਨਹੀਂ, ਅਸੀਂ ਕੋਈ ਇੱਧਰ ਦੀ ਉੱਧਰ ਖਰਚਾ ਕਰ ਰਹੇ ਹਾਂ ਤੇ ਜੇ ਮੈਂ ਕਹਿੰਦਾ 5 ਲੱਖ ਰੁਪਏ ਦੇ ਏਸੀ ਲਵਾ ਦੇ ਇੱਥੇ ਯਾਰ।
ਕਹਿੰਦਾ ਨਹੀਂ ਹੈ।
ਜਾਂ ਤੋਂ ਏਸੀ ਦੇਖ ਲਾ, ਸੜੇ ਹੀ ਪਿਆ ਸੀ ਤਾਂ
ਚੱਲਦੇ ਨਹੀਂ ਆਵੇ ਇਧਰ।
ਇੰਨੀ ਗਰਮੀ ਆ, ਉਹ ਕੈਂਸਰ ਦਾ ਮਰੀਜ਼ ਆ ਤੇ ਉੱਤੋਂ ਏਸੀ ਨਾਲ ਆਹ ਹਾਲ ਆ। ਤੁਹਾਨੂੰ ਕਹਿੰਦਾ ਅਸੀਂ
ਆ ਵੇਖ ਲਓ ਵਿਚਾਰ ਦਾ ਵਾਲ ਵੇਖ ਕੀ ਹਾਲ ਆ ਕੀ ਮੋੜ ਸੀ ਦੇ ਕਰਨੀ ਹੈ ਠੀਕ ਪਰ।
ਆ ਦੇਖ ਲਓ, ਕੈਂਸਰ ਦੇ ਵਿਚਾਰੇ ਮਰੀਜ਼ ਆ ਤੇ ਪੱਖੀਆਂ ਝੱਲੀ ਜਾਂਦੇ ਆ। ਹਾਲਾਤ ਦੇਖ ਲਓ। ਆ ਦੇ ਚੱਲਦੇ ਆ ਏਸੀ?
ਨਹੀਂ ਬੋਲੋ ਮੜਾ ਨਹੀਂ ਚੱਲਦਾ ਇਹ।
ਉਹ ਤੁਹਾਡੀ ਖਾਤਰ ਹੀ ਆਏ ਆ ਅਸੀਂ, ਕੋਈ ਡਾਕਟਰ ਨਹੀਂ, ਤੁਹਾਡੀ ਖਾਤਰ ਅਸੀਂ ਆਵਾਜ਼ ਉਠਾਉਣ ਆਏ ਆ।
ਲੱਖਾ ਸਿੰਘ ਸਿਧਾਣਾ।
ਹਾਂ, ਤੇ ਤੁਹਾਡੀ ਖਾਤਰ ਹੀ ਇੱਥੇ ਬੋਲਣ ਆਏ ਆ।
ਨਹੀਂ ਚੱਲਦੇ।
ਹੈਂ? ਸਾਰੇ ਬੰਦ ਆ, ਮੈਂ ਦੇਖਿਆ ਸਾਰੇ ਹੀ ਬੰਦ ਨੇ, ਕੋਈ ਏਸੀ ਨਹੀਂ ਚੱਲਦਾ ਇੱਥੇ।
ਕਿ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ। ਔਰ ਮੈਨੂੰ ਯਾਦ ਆ, ਅਸੀਂ ਵੀ ਕਿਹਾ ਸੀ ਆ ਕਿ ਰਾਜ ਬਹਾਦਰ ਅੱਛਾ ਕੰਮ ਨਹੀਂ ਕਰ ਰਿਹਾ। ਪਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹੁੰਦਾ, ਕੀ ਹੋ ਰਿਹਾ ਵੀ ਇੱਥੋਂ ਦੇ ਪ੍ਰਬੰਧਨ 'ਚ? ਆ ਕੀ ਹੋ ਰਿਹਾ ਸਾਰਾ ਕੁਝ? ਕੁਝ ਵੀ ਨਹੀਂ।
ਆਹ ਦੇਖੋ ਵਿਚਾਰੇ ਆ ਸਾਰੇ ਕੀਮੋ ਵਾਲੇ ਮਰੀਜ਼
ਮਹੱਲਾ ਕਲੀਨਿਕ, ਮਹੱਲਾ ਕਲੀਨਿਕ ਖੋਲਣ ਦਾ ਕੀ ਫਾਇਦਾ? ਨਾਲੇ ਮਹੱਲਾ ਕਲੀਨਿਕ ਜਿਹੜਾ ਦੌਰਾ ਕਹਿ ਰਹੇ ਮਹੀਨਾ ਮਹੱਲਾ ਕਲੀਨਿਕ, ਇੱਥੇ ਤਾਂ ਡਾਕਟਰ ਪੂਰੇ ਨਹੀਂ, ਕੋਈ ਸੁਵਿਧਾ ਨਹੀਂ ਦੇ ਰਹੇ ਲੋਕਾਂ ਨੂੰ।
ਆ। ਮਹੱਲਾ ਕਲੀਨਿਕ ਖੋਲਤੇ ਜੀ, ਅੱਜ ਸਿਹਤ ਸਹੂਲਤਾਂ ਐ ਕਰਦੇ ਆ, ਉਹ ਕਰ
ਅਸੀਂ ਐਂ ਕਰ
ਆ ਜਿਹੜੇ ਐਗਜ਼ਿਸਟਿੰਗ hospital ਨੇ, ਇਹਨਾਂ ਨੂੰ ਕਰ ਲਓ ਕੁਛ।
ਸਾਹਿਬ, ਤੁਸੀਂ ਦੱਸੋ। ਤਿੰਨ ਵਾਰ ਬਲੱਡ ਵਰਤਾ ਜਾਂਦਾ।
ਮਰੀਜ਼ਾਂ ਦਾ
ਤੇਰਾ ਦਾ ਦਾ ਉੱਪਰ।
ਅੱਛਾ।
ਫਿਰ ਬੋਤਲ ਬੰਦ ਕਰੀ ਦੀ ਏ, ਬਲੱਡ ਦਾ ਟੀਕਾ ਲਾ ਕੇ ਫਿਰ ਉਹ ਅੱਧਾ।
ਕੀਮੋ ਤਾਂ ਵੈਸੇ ਹੀ ਇੰਨੀ ਗਰਮ ਆ ਹਨਾ ਲਾਉਂਦੇ ਆ, ਤੇ ਉੱਤੇ ਕੋਈ ਪੱਖੇ ਵੀ ਤੁਸੀਂ ਦੇ ਚਾਰ ਸਪਰ ਬੰਦ ਕਰੀ ਬੜੇ ਏਸੀ ਸਾਰੇ
ਫਿਰ ਉੱਤੋਂ ਗਰਮੀ ਹੈ।
ਗੁੰਮ ਗਰਮੀ ਆ।
ਬੰਦ ਆ।
ਹੁਣ ਕੀ ਕਰੀਏ, ਲੈ ਕੇ ਫਿਰ ਟਾਈਮ ਪਾਸ ਕਰਨਾ ਸੀ ਕਿੱਥੇ।
ਗਰੀਬ ਬੰਦੇ ਜੀ ਫਸੇ ਆ, ਇਲਾਜ ਮਹਿੰਗੇ, ਇਲਾਜ ਕਰਾ ਨਹੀਂ ਸਕਦੇ ਹੋਰ ਕੋਈ।
ਸਾਰੇ ਇਕੱਠੇ ਖੜਾ ਹੋ ਜਾਂਦੇ।
ਖਿੱਚਦਾ ਕਰੋਗੇ ਮਾੜੀ ਜਿਹੀ ਖਿੱਚ ਦੋਗੇ ਨਹੀਂ।
ਇੱਧਰ ਆ ਜਾ।
ਸਰ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਾਂ ਆਫਿਸ ਵਿੱਚ ਬੈਠ ਕੇ ਗੱਲ ਕਰਦੇ ਹਾਂ, ਤੁਹਾਡੀ ਇੱਕ ਇੱਕ ਗੱਲ ਦਾ ਤੁਹਾਨੂੰ ਜਵਾਬ ਮਿਲੇਗਾ।
ਹਾਂਜੀ, ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ।
ਸਰ, ਮੈਂ ਕੱਲ ਰਾਊਂਡ ਕਰਕੇ ਗਈ।
ਚਲੋ ਆਇਓ, ਬੈਠ ਜਾਂਦੇ ਹਾਂ। ਚਲੋ ਲੈ ਲਈ ਮਾੜਾ ਜਿਹਾ ਮੈਡੀਕਲ ਕਾਲਜ।
ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ। ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ ਜਿਨ੍ਹਾਂ ਦੇ ਵਿਚਾਰਿਆਂ ਦੇ ਕੀਮੋ ਲੱਗੀ ਹੈ ਕੈਂਸਰ ਦੀ। ਯਾਰ ਭਗਵੰਤ ਸਿਆਂ, 5-5 ਕਰੋੜ ਰੁਪਈਆ ਇੱਕ ਰੈਲੀ ਤੇ ਲਾਤਾ। ਉਹ ਇੱਕ ਰੈਲੀ ਦੇ 5 ਕਰੋੜ ਰੁਪਈਆ, ਬੱਸਾਂ ਤੇ ਖਰਚਾ, ਤੇਲ ਤੇ ਖਰਚਾ, ਸੋਸ਼ਲ ਮੀਡੀਆ ਤੇ ਖਰਚਾ, ਆਪਦੀਆਂ ਫੋਟੋਆਂ ਲਵਾਉਣ ਤੇ ਯਾਰ ਲੱਖਾਂ ਕਰੋੜਾਂ। ਆਹ ਜਿਹੜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼, ਇਹਨਾਂ ਨੂੰ ਸੁੱਖ ਦਾ ਸਾਹ ਆ ਜੀ। ਘੱਟੋ ਘੱਟ ਅਕਲ ਨੂੰ ਹੱਥ ਮਾਰੋ। ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਤੁਸੀਂ ਰੈਲੀਆਂ ਤੇ, ਆਪਦੀਆਂ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਵਹਾ ਰਹੇ ਆ, ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਤੇ ਲਾ। ਤੈਨੂੰ ਕੋਈ ਅਸੀਸ ਦੇਣ, ਤੈਨੂੰ ਕੋਈ ਲੰਮੀ ਜ਼ਿੰਦਗੀ ਦੀ ਤੇਰੀ ਦੀ ਕਾਮਨਾ ਕਰਨ, ਹੋ ਸਕਦਾ ਤੈਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ। ਇਹਨਾਂ ਦੀ ਸੁਣਾ ਕੇ ਫਰਿਆਦ ਜਿਹੜੇ ਤੜਫਦੇ ਆ, ਇੰਨੀ ਹੀਟ ਆ ਕੀਮੋ ਚ, ਵਾਲ ਝਾੜ ਦਿੰਦੀ ਐ, ਸਾਰਾ ਸਰੀਰ ਸੁਕਾ ਦਿੰਦੀ ਐ, ਤੇ ਉਹ ਤੜਫਦੇ ਨੇ ਪਏ ਯਾਰ ਪੱਖਿਆਂ 'ਚ ਕੱਲੇ, ਪੱਖੇ ਵੀ ਤੱਤੀ ਹਵਾ ਮਾਰਦੇ ਆ, ਚਾਰ ਚੁਫੇਰੋਂ ਕਮਰੇ ਬੰਦ ਆ, ਏਸੀ ਤੁਹਾਡੇ ਮੱਚੇ ਪਏ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਬਦਲਾ ਵਾਲੇ ਸ਼ਰਮ ਕਰੋ। ਉਹ ਇਨਕਲਾਬੀਓ, ਖੌਤੀਓ, ਜਾਲੀਓ, ਕਹਿੰਦੇ ਹਰਿਆਣੇ ਸਰਕਾਰ ਬਣਾਉਣੀ ਐ, ਆਹ ਤਾਂ ਸਾਂਭ ਲਾ ਪੰਜਾਬ ਨੂੰ।
Subscribe to One India channel and never miss an update.